ਕਹੋ ਨਾਨਕ ਜਿਨ ਸਤਿਗੁਰ ਭੇਟਿਆ, ਤੇ ਸਭ ਤੇ ਭਏ ਸੰਤਾਂ ਤੇ ਘਟ ਨਾ ਕੋਈ। ਭਗਤਾਂ ਬਣ ਆਈ ਪ੍ਰਭ ਆਪਣੇ ਸਿਉ, ਕਲ ਕਲ ਕਹੀਅਲ ਸੋਈ। ਭਗਤਾਂ ਬਣ ਆਈ ਪ੍ਰਭ ਆਪਣੇ।
ਲੱਗੇ ਹੋਏ ਹਨ। ਭਾਈ ਸਾਹਿਬ ਹਰਪ੍ਰੀਤ ਜੀ, ਆਓ ਗੁਰਬਾਣੀ ਦੇ ਨਾਲ ਜੁੜਨਾ ਕਰੀਏ। ਇਹਨਾਂ ਤੋਂ ਉਪਰੰਤ ਮੈਂ ਬੇਨਤੀ ਕਰਦਿਆਂ, ਦਿੱਲੀ ਤੋਂ ਆਏ ਹਨ ਮਿੱਠ ਬੋਲੜੇ ਸੰਤ ਕਰਤਾਰ ਰਾਗੀ ਨਰਾਲਾ ਜੀ, ਸਾਡੇ ਸ਼੍ਰੀਮਾਨ ਰਾਗੀ ਨਰਾਲਾ ਜੀ, ਜਿਹੜੇ ਉਹਨਾਂ ਦੇ ਸੇਵਾਦਾਰ ਹਨ, ਸਮੇਂ ਨੂੰ ਧਿਆਨ ਚ ਕਰ ਲੈਣ। ਸੋ ਆਓ ਗੁਰਬਾਣੀ ਦੇ ਨਾਲ ਜੁੜਨਾ ਕਰੀਏ।
ਮੋਕੋ ਫਿਰ ਹੈ ਮਿਲਾਵੈ, ਕੋਈ ਐਸਾ ਸੰਤ ਮੋਕੋ ਫਿਰ ਹੈ ਮਿਲਾਵੈ। ਦਰਸ਼ਨ ਕੀ ਮਨ ਆਸ ਘਨੇਰੀ, ਦਰਸ਼ਨ ਕੀ ਮਨ ਆਸ ਘਨੇਰੀ, ਕੋਈ ਐਸਾ ਸੰਤ ਮੋਕੋ ਫਿਰ ਹੈ ਮਿਲਾਵੈ, ਕੋਈ ਐਸਾ ਸੰਤ ਮੋਕੋ ਫਿਰ ਹੈ ਮਿਲਾਵੈ। ਦਰਸ਼ਨ ਕੀ ਮਨ ਇੱਕ ਘੜੀ ਦਿਨਸ ਮੋਕੋ ਬਹੁਤ ਦਿਹਾਏ, ਇੱਕ ਘੜੀ ਦਿਨਸ ਮੋਕੋ ਬਹੁਤ ਦਿਹਾਰੇ, ਮਨ ਨ ਰਹੈ ਕੈਸੇ ਮਿਲੋ ਪਿਆਰੇ। ਮਨ ਨ ਰਹੈ ਕੈਸੇ ਮਿਲੋ ਪਿਆਰੇ, ਇੱਕ ਪਲ ਦਿਨਸ ਮੋਕੋ ਕਬਹੂ ਨਾ ਬਿਹਾਰੇ। ਦਰਸ਼ਨ ਕੀ ਮਨ ਆਸ ਘਨੇਰੀ, ਕੋਈ ਐਸਾ ਸੰਤ ਮੋਕੋ ਫਿਰ ਹੈ ਮਿਲਾਵੇ, ਕੋਈ ਐਸਾ ਸੰਤ ਮੋਕੋ ਫਿਰ ਹੈ ਮਿਲਾਵੇ। ਦਰਸ਼ਨ ਕੀ। ਚਾਰ ਪਹਿਰ ਚੌਹ ਜੁਗ ਹੈ ਸਮਾਨੇ, ਚਾਰ ਪਹਿਰ ਚੌਹ ਜੁਗ ਹੈ ਸਮਾਨੇ।
ਸਤਜੁਗ ਤੇ ਮਾਣਿਓ ਛੱਡਿਓ ਜਲ ਰਾਮ ਨੂੰ ਪਾਇਓ, ਤ੍ਰੇਤੈ ਤੇ ਮਾਣਿਓ ਰਾਮ ਰਘੁਵੰਸ਼ ਕਹਾਇਓ, ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਿਰਤਾਰਥ ਕੀਓ, ਉਗਰ ਸੈਨ ਕੋ ਰਾਜ ਅਭੈ ਭਗਤੈ ਡੰਡੀਓ, ਕਲਯੁਗ ਪਰਮਾਨ ਨਾਮ ਗੁਰ ਅੰਗਦ ਅਮਰ ਕਹਾਇਓ, ਸ੍ਰੀ ਗੁਰੂ ਰਾਜ ਅਬ ਚੱਲ ਅਟਲ ਆਦ ਪੁਰਖ ਫਰਮਾਇਓ, ਸ੍ਰੀ ਗੁਰੂ ਰਾਜ ਅਬ ਚੱਲ ਅਟਲ ਆਦ ਪੁਰਖ ਫਰਮਾਇਓ।
ਚਾਰ ਪਹਿਰ ਚੌਹ ਜੁਗ ਹੈ ਸਮਾਨੇ, ਰੈਨ ਪਏ ਤਬ ਅੰਤ ਨ ਜਾਣੇ, ਰੈਨ ਪਈ ਤਬ ਅੰਤ ਨ ਜਾਣੇ। ਦਰਸ਼ਨ ਕੀ ਮਗ ਆਸ ਘਨੇਰੀ, ਕੋਈ ਐਸਾ ਸੰਤ ਮੋਕੋ ਫਿਰ ਹੈ ਮਿਲਾਵੇ, ਕੋਈ ਐਸਾ ਸੰਤ ਮੋਕੋ ਫਿਰ ਹੈ ਮਿਲਾਵੇ। ਦਰਸ਼ਨ ਕੀ।
ਪੰਚ ਦੂਤ ਮਿਲ ਫਿਰ ਹੈ ਵਿਛੋੜੀ। ਪੰਚ ਦੂਤ ਮਿਲ ਫਿਰ ਹੈ ਵਿਛੋੜੀ। ਪੰਚ ਦੂਤ ਮਿਲ ਫਿਰ ਹੈ ਵਿਛੋੜੀ। ਪ੍ਰਭ ਪ੍ਰਭ ਰੋਵੈ ਆਪ ਵਿਛੋੜੀ। ਪ੍ਰਭ ਪ੍ਰਭ ਰੋਵੈ ਆਪ ਵਿਛੋੜੀ। ਪ੍ਰਭ ਪ੍ਰਭ ਰੋਵੈ ਆਪ ਵਿਛੋੜੀ। ਦਰਸ਼ਨ ਕੀ ਮਨ ਆਸ ਘਨੇਰੀ। ਕੋਈ ਐਸਾ ਸੰਤ ਮੋਕੋ ਫਿਰ ਹੈ ਮਿਲਾ। ਕੋਈ ਐਸਾ ਸੰਤ ਮੋਕੋ ਫਿਰ ਹੈ ਮਿਲਾ। ਦਰਸ਼ਨ ਕੀ। ਜਨ ਨਾਨਕ ਕੋ ਹਰ ਦਰਸ ਦਿਖਾ। ਜਨ ਨਾਨਕ ਕੋ ਹਰ ਦਰਸ ਦਿਖਾ। ਜਨ ਨਾਨਕ ਕੋ ਜਨ ਨਾਨਕ ਕੋ ਹਰ ਦਰਸ ਦਿਖਾਇਆ। ਜਨ ਨਾਨਕ ਕੋ ਹਰ ਦਰਸ ਦਿਖਾਇਆ। ਜਨ ਨਾਨਕ ਕੋ ਹਰ ਦਰਸ ਦਿਖਾਇਆ। ਆਤਮ ਚੇਨ ਪਰਮ ਸੁਖ ਪਾਇਆ। ਆਤਮ ਚੇਨ ਪਰਮ ਸੁਖ ਪਾਇਆ। ਆਤਮ ਚੇਨ, ਆਤਮ ਚੇਨ ਪਰਮ ਸੁਖ ਪਾਇਆ। ਦਰਸ਼ਨ ਕੀ ਮਨ ਆਸ ਘਨੇਰੀ, ਦਰਸ਼ਨ ਕੀ ਮਨ ਆਸ ਘਨੇਰੀ। ਕੋਈ ਐਸਾ ਸੰਤ ਮੋਕੋ ਫਿਰ ਹੈ ਮਿਲਾਵੇ। ਕੋਈ ਐਸਾ ਸੰਤ ਮੋਕੋ ਫਿਰ ਹੈ ਮਿਲਾਵੇ। ਦਰਸ਼ਨ ਕੀ ਮਨ, ਦਰਸ਼ਨ ਕੀ ਮਨ ਆਸ ਘਨੇਰੀ। ਕੋਈ ਐਸਾ ਸੰਤ ਮੋਕੋ ਫਿਰ ਹੈ ਮਿਲਾਵੇ। ਕੋਈ ਐਸਾ ਸੰਤ ਮੋਕੋ ਫਿਰ ਹੈ ਮਿਲਾਵੇ। ਕੋਈ ਐਸਾ ਸੰਤ ਮੋਕੋ ਫਿਰ ਹੈ ਮਿਲਾਵੇ।
ਸਾਧ ਸੰਗਤ ਜੀ, ਮੈਨੂੰ ਸੰਤਾਂ ਦਾ ਬਹੁਤ ਪੁਰਾਣਾ ਬਚਨ ਯਾਦ ਆ ਗਿਆ। ਸਾਧ ਸੰਗਤ ਜੀ, ਗਰੀਬ ਨਵਾਜ਼ ਮਹਾਰਾਜ ਜੀ ਬੈਜਨਾਥ ਜਾਣ ਵਾਸਤੇ ਹੁਕਮ ਕੀਤਾ, ਜਿਨ੍ਹਾਂ ਜਿਨ੍ਹਾਂ ਗੁਰਮੁਖਾਂ ਪਿਆਰਿਆਂ ਨੇ ਬੈਜਨਾਥ ਜਾਣਾ ਹੋਵੇ, ਬੜੇ ਦੇਰ ਦਾ ਬਚਨ, ਉਹ ਸਰੀਰ ਜਾ ਸਕਦੇ ਨੇ। ਬੈਜਨਾਥ ਪਹੁੰਚੇ ਸਾਧ ਸੰਗਤ ਜੀ, ਉਦੋਂ ਡੇਰਾ ਨਹੀਂ ਸੀ ਬਣਿਆ।
ਉੱਥੇ ਮੌਕੇ ਬਾਂਦਰ ਬਹੁਤ ਆਉਂਦੇ ਸਨ ਡੇਰੇ, ਡੇਰਾ ਨਹੀਂ ਸੀ ਬਣਿਆ ਉਦੋਂ, ਲੱਕੜ ਦੀ ਇਮਾਰਤ ਸੀ। ਬੜੇ ਬਾਂਦਰ ਆਉਂਦੇ ਸਨ, ਸਿੱਖਾਂ ਸ਼ਾਹਾਂ ਦੇ ਕਛਹਿਰੇ ਕੁੜਤੇ ਪਜਾਮੇ ਚੁੱਕ ਕੇ ਲੈ ਜਾਂਦੇ ਸਨ। ਮਹਾਰਾਜ ਜੀ ਕਹਿਣਾ, ਭਾਈ ਇਹ ਕੋਈ ਛਕਣ ਵਾਸਤੇ ਆਉਂਦੇ ਨੇ, ਇਹਨਾਂ ਨੂੰ ਕੱਪੜਿਆਂ ਦਾ ਕੀ ਮਤਲਬ ਹੈ, ਇਹਨਾਂ ਦਾ ਕੱਪੜਿਆਂ ਦਾ ਕੋਈ ਮਤਲਬ ਨਹੀਂ, ਇਹਨਾਂ ਨੂੰ ਕੁਝ ਪਾ ਲਿਆ ਕਰੋ। ਤੇ ਇੱਕ ਵਾਰ ਦਾ ਮੈਨੂੰ ਬਚਨ ਯਾਦ ਆ ਗਿਆ, ਮਹਾਰਾਜ ਜੀ ਕੇ ਨਾਲ ਮੈਂ ਵੀ ਬੈਜਨਾਥ ਗਿਆ ਸਾਂ। ਮੈਂ ਸ਼ਹਿਰ ਦਾ ਦਰਸ਼ਨ ਮੇਲਾ ਕਰਨ ਵਾਸਤੇ ਨਾ, ਦੋ ਤਿੰਨ ਮੇਰੇ ਨਾਲ ਸੀ ਸਨ, ਇੱਕ ਪਰਮਾਨੰਦ, ਇੱਕ ਛੱਜੂ ਭਗਤ, ਇੱਕ ਸ਼ਿਵਜੀ, ਤਿੰਨ ਚਾਰ ਮੇਰੇ ਨਾਲ ਸਨ। ਉਹ ਮੰਦਰ ਦਾ ਦਰਸ਼ਨ ਮੇਲਾ ਕਰਦੇ, ਅੱਗੇ ਸਾਹਮਣੇ ਸੰਤਾਂ ਦੀ ਦੁਕਾਨ ਸੀ ਕੋਨੇ ਦੇ ਉੱਤੇ, ਜਗਦੀਸ਼ ਸਿੰਘ ਨੂੰ ਪਤਾ, ਬੈਠਾ ਸਾਹਮਣੇ ਮੁੰਡਾ ਉਹਨਾਂ ਦਾ। ਸਾਧ ਸਿੰਘ ਜੀ, ਕੋਨੇ ਦੇ ਉੱਤੇ ਦੁਕਾਨ ਸੀ। ਸੰਤਾਂ ਨੇ ਦੂਰੋਂ ਮੈਨੂੰ ਵੇਖ ਲਿਆ, ਬੜੀ ਤੇਜ਼ ਤਰਾਰ ਨਿਗਾਹ ਸੀ ਉਹਨਾਂ ਦੀ। ਮੈਨੂੰ ਇਸ਼ਾਰਾ ਕੀਤਾ, ਮੈਂ ਗਿਆ। ਮੈਨੂੰ ਨਾ ਉਹਨਾਂ ਨੇ ਮਖਾਣੇ ਵਿੱਚ ਛੋਲਿਆਂ ਦਾ ਦਾਣਾ ਤੇ ਉੱਤੇ ਖੰਡ ਲਿਪਟੀ ਹੁੰਦੀ ਸੀ, ਤੇ ਨਿੱਕਾ ਜਿਹਾ ਮੇਰਾ ਕੁੜਤਾ ਸੀ, 12-13 ਸਾਲਾਂ ਦਾ ਸੀ। ਮੇਰੇ ਦੋਵਾਂ ਬੋਝਿਆਂ ਵਿੱਚ ਉਹਨਾਂ ਨੇ ਮਖਾਣੇ ਭਰ ਦੇਣੇ, ਆਖਣਾ ਖਾਂਦਾ ਰਹੀਂ। ਮੈਂ ਉਹ ਮਖਾਣੇ ਲੈ ਕੇ ਤੇ ਮਹਾਰਾਜ ਜੀ ਨੇ ਆਖਿਆ ਸੀ, ਇਹ ਬਾਂਦਰ ਜਿਹੜੇ ਨੇ ਮਖਾਣਿਆਂ ਦੇ ਬੜੇ ਸ਼ੌਕੀਨ ਨੇ। ਉਹ ਲਿਆ ਕੇ ਤੇ ਮੰਦਰ ਦੇ ਵਿੱਚ ਬਹਿ ਕੇ ਬਾਂਦਰਾਂ ਨੂੰ ਪਾਉਂਦੇ ਰਹਿਣਾ। ਉਹ ਵਕਤ ਮੈਨੂੰ ਯਾਦ ਸੰਤਾਂ ਬੈਜਨਾਥ ਵਾਲਿਆਂ ਦਾ, ਜਦੋਂ ਮਖਾਣੇ ਛਕਾਉਂਦੇ ਰਹੇ ਨੇ ਸਾਧ ਸਿੰਘ ਜੀ। ਬੜਾ ਹੀ ਪਿਆਰ ਉਹਨਾਂ ਨੇ ਕੀਤਾ ਸੰਗਤ ਦਾ, ਉਹਨਾਂ ਦਾ ਪਿਆਰ ਨਹੀਂ ਭੁੱਲਦਾ। ਵਾਹਿਗੁਰੂ ਜੀ ਕਾ
ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਫਤਿਹ, ਫਤਿਹ। ਹਰੇਕ ਨੂੰ ਪਿਆਰ ਦਿੰਦੇ ਰਹੇ। ਰਾਗੀ ਨਰਾਲਾ ਜੀ, ਸਾਡੇ ਸ਼ਿਵ ਰਾਗੀ ਨਰਾਲਾ ਜੀ, ਜਿਹੜੇ ਉਹਨਾਂ ਦੇ ਸੇਵਾਦਾਰ ਹਨ, ਸਮੇਂ ਨੂੰ ਧਿਆਨ ਚ ਕਰ ਲੈਣ। ਸੋ ਆਓ ਗੁਰਬਾਣੀ ਦੇ ਨਾਲ ਜੁੜਨਾ ਕਰੀਏ।